ਸੰਸਕਾਰ ਕਿਹਨੇ ਕੀਤਾ ਸਾਹਿਬਜ਼ਾਦਿਆਂ ਦਾ? ਸਿੰਘ ਸ਼ਹੀਦਾਂ ਦਾ ਸੰਸਕਾਰ ਕੀਤਾ ਬੀਬੀ ਹਰਸ਼ਰਨ ਕੌਰ ਨੇ। ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਰਾਮਾ ਜੀ ਤੇ ਤਲੋਕਾ ਜੀ ਨੇ। ਇਹ ਰਾਮਾ ਜੀ ਤਲੋਕਾ ਜੀ ਕੌਣ ਸੀ? ਇਹਨਾਂ ਦੇ ਵੱਡੇ ਵਡੇਰੇ। ਉਹਨਾਂ ਨੇ ਸੰਸਕਾਰ ਕੀਤਾ ਕਿਵੇਂ? ਕਿਉਂਕਿ ਆਲੇ ਦੁਆਲੇ ਪਹਿਰਾ ਸੀ, ਔਖਾ ਬੜਾ ਸੀ। ਉਹਨਾਂ ਨੇ ਸੇਵਾ ਲਈ, ਉਹਨਾਂ ਨੇ ਐ ਕਮਲਿਆਂ ਵਾਲਾ ਭੇਸ ਧਾਰ ਲਿਆ, ਜਿਵੇਂ ਮੈਂਟਲੀ ਅਪਸੈਟ ਹੋਣ, ਇਸ ਤਰ੍ਹਾਂ ਉਹਨਾਂ ਨੇ ਭੇਸ ਧਾਰਨ ਕੀਤਾ। ਹੁਣ ਜਦੋਂ ਚਮਕੌਰ ਸਾਹਿਬ ਗਏ ਜੰਗ ਦੇ ਮੈਦਾਨ 'ਚ, ਇੱਕ ਪ੍ਰੋਬਲਮ ਇਹ ਆ ਗਈ, ਉਹਨਾਂ ਨੂੰ ਸਾਹਿਬਜ਼ਾਦਿਆਂ ਦੇ ਸਰੀਰ ਨਾ ਲੱਭਣ। ਕਿਸੇ ਮੁਗਲ ਦੀ ਲਾਸ਼ ਨੂੰ ਖਿੱਚ ਕੇ ਲੈ ਜਾਇਆ ਕਰਨ, ਕਿਸੇ ਡੱਕੇ ਤੋੜ ਕੇ ਐ ਚਿਖਾ ਤਿਆਰ ਕਰ ਲਈ, ਅੰਗੀਠਾ। ਮੁਗਲਾਂ ਨੇ ਸੋਚਿਆ ਤਾਂ ਕੋਈ ਮੈਂਟਲੀ ਅਪਸੈਟ ਨੇ, ਕਮਲੇ ਤੁਰੇ ਫਿਰਦੇ ਆ। ਮੁਗਲਾਂ ਨੇ ਉਹਨਾਂ ਵੱਲ ਧਿਆਨ ਨਾ ਦਿੱਤਾ। ਹੁਣ ਰਾਮਾ ਤੇ ਤਲੋਕਾ ਸੀ ਜਿਹੜੇ ਨਾ, ਉਹਨਾਂ ਦੇ ਨੇਤਰਾਂ 'ਚ ਜਲ ਵਗਦਾ, ਰੋਂਦੇ ਆ, ਬਰਾਗ ਕਰਦੇ ਆ ਵੀ ਹੁਣ ਸਰੀਰ ਨਹੀਂ ਸਾਨੂੰ ਸਾਹਿਬਜ਼ਾਦਿਆਂ ਦੇ ਲੱਭ ਰਹੇ। ਤਾਂ ਫਿਰ ਜਦੋਂ ਅਰਦਾਸ ਕੀਤੀ ਮਹਾਰਾਜ ਦੇ ਚਰਨਾਂ 'ਚ, ਰਾਤ ਦਾ ਸਮਾਂ ਹੈ, ਕਹਿੰਦੇ ਬਿਜਲੀ ਲਸ਼ਕੀ ਹੈ, ਤਾਂ ਭਾਈ ਰਾਮਾ ਤਲੋਕਾ ਜੀ ਨੂੰ ਦੋਏ ਸਾਹਿਬਜ਼ਾਦਿਆਂ ਦੇ ਚਿਹਰੇ ਨਜ਼ਰ ਆਏ ਨੇ ਉਸ ਲਾਈਟ 'ਚ। ਦੋਨਾਂ ਦੇ ਨੇਤਰਾਂ 'ਚੋਂ ਜਲ ਆ ਗਿਆ ਜਦੋਂ ਸਾਹਿਬਜ਼ਾਦਿਆਂ ਦੀਆਂ ਐ ਸਰੀਰ ਦੇਖੇ, ਲਾਸ਼ਾਂ ਦੇਖੀਆਂ। ਫੇਰ ਸੰਸਕਾਰ ਕੀਤਾ। ਫੇਰ ਇਹ ਇਹ ਰਾਮਾ ਤੇ ਤਲੋਕਾ ਦਮਦਮਾ ਸਾਹਿਬ ਗਏ। ਉੱਥੇ ਕਿਸੇ ਸਿੰਘ ਨੇ ਕਹਿਤਾ, ਮਹਾਰਾਜ, ਰਾਮਾ ਤੇ ਤਲੋਕਾ ਜਿਹੜੇ ਉਹ ਪਿੱਛੇ ਬੈਠੇ ਆ ਨਾ, ਇਹਨਾਂ ਦੀ ਬੜੀ ਵੱਡੀ ਸੇਵਾ। ਮਹਾਰਾਜ, ਤੁਹਾਡੇ ਵੱਡੇ ਸਾਹਿਬਜ਼ਾਦਿਆਂ ਦਾ ਸੰਸਕਾਰ ਇਹਨਾਂ ਨੇ ਕੀਤਾ ਹੈ। ਮਹਾਰਾਜ ਸਭ ਕੁਝ ਜਾਣਦੇ ਸੀ, ਅੰਤਰਜਾਮੀ ਸੀ। ਮਹਾਰਾਜ ਕਹਿੰਦੇ, ਰਾਮਾ ਤੇ ਤਲੋਕਾ ਜੀ ਨੂੰ ਨੇੜੇ ਬੁਲਾਓ। ਮਹਾਰਾਜ ਜਦੋਂ ਮਹਾਰਾਜ ਨੇ ਨੇੜੇ ਬੁਲਾਇਆ ਤਾਂ ਇਮੋਸ਼ਨਲ ਹੋ ਗਏ ਰਾਮਾ ਤੇ ਤਲੋਕਾ, ਨੇਤਰਾਂ ਚੋਂ ਜਲ ਆ ਗਿਆ। ਮਹਾਰਾਜ, ਜਦੋਂ ਅਸੀਂ ਚਮਕੌਰ ਦੀ ਜੰਗ ਦੇ ਮੈਦਾਨ 'ਚ ਗਏ, ਸਾਨੂੰ ਆਪਣਾ ਭੇਸ ਬਦਲਣਾ ਪਿਆ। ਸਾਨੂੰ ਕਮਲੇ ਸਮਝੀ ਗਏ, ਕਮਲੇ ਤੁਰੇ ਫਿਰਦੇ ਐ। ਤੁਹਾਡੇ ਲਾਲਾਂ ਦਾ ਸੰਸਕਾਰ ਕੀਤਾ, ਬੜੇ ਜ਼ਖਮ ਉਹਨਾਂ ਦੇ ਸਰੀਰ ਤੇ ਫੱਟ ਸੀਗੇ, ਬੜੀ ਸੂਰਬੀਰਤਾ ਨਾਲ ਲੜੇ। ਮਹਾਰਾਜ ਇੰਨੇ ਖੁਸ਼ ਹੋਏ, ਕਹਿੰਦੇ, ਰਾਮਾ ਤਲੋਕਾ, ਮੰਗੋ ਕੀ ਮੰਗਦੇ ਹੋ? ਕਹਿੰਦੇ, ਤੁਹਾਡਾ ਦਿੱਤਾ ਬਹੁਤ ਕੁਝ ਹੈ। ਕਹਿੰਦੇ, ਦੂਸਰਾ ਬਚਨ ਹੈ, ਮੰਗੋ ਕੀ ਮੰਗਦੇ ਹੋ? ਕਹਿੰਦੇ, ਬਹੁਤ ਕੁਝ ਹੈ ਮਹਾਰਾਜ ਦਿੱਤਾ। ਕਹਿੰਦੇ, ਅਖੀਰਲਾ ਬਚਨ ਹੈ, ਦੱਸੋ ਕੀ ਮੰਗਦੇ ਹੋ? ਕਹਿੰਦੇ, ਮਹਾਰਾਜ, ਸਾਨੂੰ ਕੋਈ ਟਿਕਣ ਨਹੀਂ ਦਿੰਦਾ, ਲੋਕ ਟਿਕਣ ਨਹੀਂ ਦਿੰਦੇ। ਸਾਡੀਆਂ ਧੀਆਂ ਭੈਣਾਂ ਜੇ ਖੂਹਾਂ ਤੇ ਪਾਣੀ ਭਰਨ ਜਾਂਦੀਆਂ ਨੇ, ਉਹਨਾਂ ਸਮਾਂ 'ਚ ਖੂਹ ਹੁੰਦੇ, ਲੋਕ ਮਜ਼ਾਕ ਕਰਦੇ ਐ, ਟਿਚਰਾਂ ਕਰਦੇ ਐ, ਮਖੌਲ ਉਡਾਉਂਦੇ ਨੇ, ਸਾਨੂੰ ਕੋਈ ਰਹਿਣ ਦਾ ਟਿਕਾਣਾ ਦੇ ਦਿਓ।
ਮਹਾਰਾਜ ਖੁਸ਼ੀਆਂ ਦੇ ਘਰ ਚ ਆਏ, ਕਹਿੰਦੇ ਰਾਮਾ ਤਲੋਕਾ, ਐਡੀ ਵੱਡੀ ਤੁਹਾਡੀ ਸੇਵਾ, ਉਹ ਤੁਸੀਂ ਰਹਿਣ ਦਾ ਟਿਕਾਣੇ ਦੀ ਗੱਲ ਕਰਦੇ ਹੋ, ਮੈਂ ਤੁਹਾਨੂੰ ਰਾਜ ਦਿੱਤਾ, ਤੁਹਾਡੀ ਵੰਸ਼ ਵਿੱਚ ਰਾਜੇ ਹੋਣਗੇ। ਪਟਿਆਲੇ ਵਾਲੇ ਰਾਜਾ, ਜੀਂਦ ਵਾਲਾ ਰਾਜਾ, ਇਹ ਕਿੱਥੋਂ ਆਏ? ਰਾਮਾ ਤਲੋਕਾ ਦੀ ਵੰਸ਼। ਇਹ ਵਰਦਾਨ ਕਿਹਨੇ ਦਿੱਤਾ? ਕਲਗੀਆਂ ਵਾਲੇ ਪਾਤਸ਼ਾਹ ਨੇ। ਅੱਜ ਵੀ ਸਾਨੂੰ ਸਮਾਂ ਨਹੀਂ ਮਿਲਿਆ ਕਦੇ। ਇਹ ਜਿੱਥੇ ਬੀਬਾ ਜੀ ਹੋਰਾਂ ਦਾ ਮਹਿਲ ਹੈ, ਉੱਥੇ ਸ਼ਾਸਤਰ ਪਏ ਨੇ ਜਿਹੜੇ ਗੁਰੂ ਸਾਹਿਬ ਨੇ ਬਖਸ਼ੇ ਆ। ਕਦੇ ਸਮਾਂ ਮਿਲਿਆ ਦਰਸ਼ਨ ਕਰਨ ਅਸੀਂ ਜਾਵਾਂਗੇ। ਅਸੀਂ ਤਾਂ ਕਹਾਂਗੇ ਤੁਸੀਂ ਵੀ ਸਾਰੀ ਸੰਗਤ ਦਰਸ਼ਨ ਕਰੋ ਚੱਲ ਕੇ।